YouTube family ਦਾ ਬਹੁਤ ਬਹੁਤ ਧੰਨਵਾਦ। YouTube channel ਦਾ ਬਹੁਤ ਬਹੁਤ ਧੰਨਵਾਦ, ਕੋਟ ਕੋਟ ਧੰਨਵਾਦ ਆ ਜੀ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ, ਮਿਹਰ ਭਰਿਆ ਹੱਥ ਰੱਖੇ ਜੀ, ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ। YouTube family ਦਾ ਬਹੁਤ ਬਹੁਤ ਧੰਨਵਾਦ ਆ ਜੀ। ਆਓ ਆਪਣੀ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ ਕਮੈਂਟ ਕਰੋ ਜੀ। ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਸਵਾਗਤ ਹੈ ਸਾਰੇ ਮੇਰੇ ਭੈਣ ਭਰਾਵਾਂ ਦਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਆਪਣੇ ਵੀਰ ਭੈਣ ਭਰਾ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ ਕਮੈਂਟ ਕਰੋ ਜੀ।
ਨਹੀਂ ਨਹੀਂ ਯਾਰ, ਕੀ ਸੀ ਉਹ?
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭੈਣ ਭਰਾਵਾਂ ਦਾ। ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ। YouTube channel ਦਾ ਬਹੁਤ ਬਹੁਤ ਧੰਨਵਾਦ। ਦਿਲ ਦੀਆਂ ਗਹਿਰਾਈਆਂ ਚੋਂ ਤਹਿ ਦਿਲੋਂ ਧੰਨਵਾਦ। ਆਓ ਆਪਣੇ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ। ਅੱਜ ਘਰੇ ਆ ਜੀ ਇਹ, ਅੱਜ ਲਹੂ ਪੀਣਗੇ, ਘਰੇ ਆ। ਆ ਲਾਈਵ ਨਹੀਂ ਲੱਗਣ ਦੇਣਗੇ, ਨਾ ਇਹ ਬਲੌਗ ਬਣਾਉਣ ਦੇਣਗੇ, ਨਾ ਇਹ ਸ਼ਾਰਟ ਪਾਉਣ ਦੇਣਗੇ।
ਨਹੀਂ, ਫੋਨ ਨਹੀਂ ਮੈਂ ਦੇਣਾ ਗਾ।
ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭੈਣ ਭਰਾਵਾਂ ਦਾ।
ਨਹੀਂ, ਮੈਂ ਜਾਣ ਨਾ, ਮੈਂ ਚਾਹ ਦੇਣੀ ਆ ਤੈਨੂੰ।
ਲਾਈਕ ਸ਼ੇਅਰ ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ ਆ ਜੀ।
ਆਹ ਕਾਹਦੇ ਲਈ?
ਆਓ ਆਪਣੇ ਲਾਈਵ ਦੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ।
ਨਵਾਂ ਲੈਂਦਾ ਤੇ ਮੈਂ ਚੇਂਜ ਕਰਾਉਣੀ।
ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ ਮਾਤਾਵਾਂ,
ਕਿੱਧਰੋਂ ਫੋਨ ਲਾਇਆ ਸੀਗਾ?
ਮੁੰਡਾ ਲਾ ਸੀ ਮੇਰੇ ਫੋਨ।
ਮੈਂ ਕਿੱਧਰੋਂ ਲਾਇਆ ਸੀ ਫੋਨ? ਗੇਮ ਖੇਡਦੀ ਸੀ।
ਬਹੁਤ ਬਹੁਤ ਧੰਨਵਾਦ ਆ ਜੀ।
ਕਿਹੜੀ ਗੇਮ ਜਿਹਦੇ ਵਿੱਚ ਗੱਲਾਂ ਮਾਰੂ?
ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਉਹ ਤਾਂ ਸੱਤ ਫੋਨ ਕਰ
ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ।
ਜ਼ੀਰੋ ਘੰਟੇ ਸਾਢੇ ਤਿੰਨ ਤੋਂ ਫੋਨ ਕਰ।
ਮੈਂ ਮੇਰਾ ਫੋਨ ਵਿੱਚ ਕਰਕੇ ਰੱਖ ਦੇ। ਮੇਰੇ ਸਿਮ ਤੇ ਉਹ ਤੇ ਆ ਸਿਮ।
ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ।
ਸਾਰਾ ਕੁਝ ਤੇਰੇ ਕੋਲੇ ਮੈਂ ਹੋ ਜਾਂਦਾ।
ਲਾਈਕ ਸ਼ੇਅਰ ਕਮੈਂਟ ਕਰ ਦਿਓ।
ਉਹਦਾ ਮੇਰਾ ਨੰਬਰ ਤਾਂ ਫੋਨ ਆ ਬਸ।
ਬਹੁਤ ਬਹੁਤ ਧੰਨਵਾਦ।
ਸਾਰਾ ਕੁਝ ਤੇਰਾ ਟੱਚ ਕਰਦੇ ਆ, ਉਹ ਮਾਰੇ।
ਆਓ ਆਪਣੀ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ ਕਮੈਂਟ ਕਰੋ।
ਹੁਣ ਸਾਂਭ
ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਜੀ ਬਹੁਤ ਬਹੁਤ ਸਵਾਗਤ ਹੈ।
ਉਹ ਕੱਲੀ ਗੇਮ ਦੇ ਸਾਹਮਣੇ ਫੋਨ ਦਾ ਤੇ ਸਮਝਣਾ ਚਾਹੀਦਾ।
YouTube ਵੱਲੋਂ Welcome, ਜੀ ਆਇਆਂ ਨੂੰ ਜੀ। ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ।
ਮੈਂ ਇੱਕ ਵਾਰੀ ਕਹਿਣਾ ਮੈਂ ਇੱਥੇ ਮੇਰਾ ਫੋਨ ਇੰਨਾ ਮਿੱਟੀ ਸੀ, ਮੇਰਾ ਫੋਨ ਕੱਢ ਲੈਣ ਉਹਦੇ ਨਾਲ।
ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਲਾਈਕ ਸ਼ੇਅਰ ਕਮੈਂਟ ਕਰ ਦਿਓ।
ਪਹਿਲਾਂ ਵਾਲਾ ਖਰਾਬ ਕੀਤਾ।
ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਜੀ ਬਹੁਤ ਬਹੁਤ ਸਵਾਗਤ ਹੈ।
ਫਿਰ ਵੀ ਨਹੀਂ ਚੱਲਿਆ ਉਹ, ਆਹੀ ਆਹੀ ਹਾਲ ਰਹਿੰਦਾ।
YouTube ਵੱਲੋਂ welcome, ਜੀ ਆਇਆਂ ਨੂੰ ਜੀ।
ਗੇਮਾਂ ਤੇ ਗੇਮਾਂ ਤੇ ਗੇਮਾਂ ਤੇ ਗੇਮਾਂ। ਉਹ ਵੀ ਐਂ ਕਰਾਇਆ ਮੇਰਾ ਫੋਨ।
ਬਹੁਤ ਬਹੁਤ ਧੰਨਵਾਦ।
ਜਦੋਂ ਮੈਂ
ਆਓ ਆਪਣੀ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ ਕਮੈਂਟ ਕਰੋ ਜੀ।
ਇੱਕ ਵਾਰ ਗੇਮ ਵੀ ਆਈ ਸੀ, ਇੱਕ ਡਾਊਨਲੋਡ ਕਰ ਲਈ, ਹੁਣ ਨੀ ਮੈਂ ਕਰਦੀ
ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਸਵਾਗਤ ਹੈ,
ਗੇਮਾਂ ਕਿੰਨੇ ਵਾਰੀ ਮਨਾ ਕੀਤਾ, ਗੇਮਾਂ ਨਹੀਂ ਕਰਨੀਆਂ, ਕਿੰਨੇ ਵਾਰੀ।
ਬਹੁਤ ਬਹੁਤ ਧੰਨਵਾਦ।
ਤੇ ਨਹੀਂ ਕਰਦੀ ਹੁਣ ਮੈਂ। ਇੱਕ ਵਾਰ ਮੈਨੂੰ
ਹੁਣ ਆਪਾਂ ਪਕੜੀ ਬੰਨ ਲਗੇ, ਪਕੜੀ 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 ਪਕੜੀ।
ਇੱਕ ਸੀਗੀ ਉਹ ਮੂਨ ਕਾਰਡ ਵਾਲੀ, ਉਹ ਵੀ ਕਰਦੀ ਜਦੋਂ ਹੁਣ ਹੁਣ ਮੈਂ ਕਿਹੜਾ ਕਰਦੀ ਆ।
ਬੰਦੇ ਦੀ ਪੱਗ ਭੱਜ ਤੇ ਕਹਿੰਦੇ ਆ ਗਰੀਬੀ ਆ ਗਈ, ਗਰੀਬੀ ਆ ਗਈ, ਗਰੀਬੀ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਜੀ ਬਹੁਤ ਬਹੁਤ ਸਵਾਗਤ ਹੈ।
ਇੱਥੇ ਪੈਸੇ ਵੀ ਕਮਾ ਸਕਦੇ, ਸਾਰੇ ਕਮਾ ਸਕਦੇ।
YouTube ਵੱਲੋਂ Welcome, ਜੀ ਆਇਆਂ ਨੂੰ।
ਅੱਗੇ ਤੇ ਬਸ ਸਹੀ ਦੱਸ ਦੋ ਮੂਨ ਕਾਰਡ ਕਿਹੜਾ, ਸਨ ਕਾਰਡ ਕਿਹੜਾ, ਉਹ ਤਾਂ ਮੈਨੂੰ
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਦੁੱਗਣੀ ਤਰੱਕੀ ਬਖਸ਼ੇ ਜੀ।
ਦਸਾਂ ਸਾਲਾਂ ਦੀ ਕੁੜੀ ਫੁੱਟਬਾਲ ਚ ਐਡਾ ਐਡਾ ਐਡੀ ਟਰੋਫੀ ਜਿੱਤ ਕੇ ਲਿਆਈ, ਐਡੀ ਬਹੁਤ ਵੱਡੀ।
ਬਹੁਤ ਬਹੁਤ ਧੰਨਵਾਦ।
ਉਹਦੀ ਕੁੜੀ ਨਹੀਂ ਸੀ ਜਿੱਡੀ ਟਰੋਫੀ ਸੀ। ਨਾ ਤੁਸੀਂ ਗੇਮਾਂ 'ਚ ਆਪ ਫੋਨਾਂ ਤੇ ਗੇਮਾਂ ਖੇਡਣ ਜਾਂਦੇ ਹੋ, ਤੂੰ ਖੇਡ ਲਿਆ ਕਰੋ ਫੁੱਟਬਾਲ ਗੇਮ।
ਵਾਹਿਗੁਰੂ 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 ਵਾਹਿਗੁਰੂ।
ਦਸਾਂ ਸਾਲਾਂ ਦੀ ਪਲੇਅਰ ਬਣ ਗਈ ਉਹ ਵੱਡੀ। ਪੰਜ ਕੁੜੀਆਂ ਜਿੱਤ ਕੇ ਲਈ।
ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ। ਆਓ ਆਪਣੀ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ ਕਮੈਂਟ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਮਿਹਨਤ ਕਰ ਲਿਆ ਕਰੋ ਤੇ ਆਹ ਚੀਜ਼।
Thank you ਜੀ, thank you, thank you.
ਪੈਸੇ ਕਮਾਉਂਦੀ ਆ ਮੈਂ, ਕੋਈ ਫਾਲਤੂ ਨਹੀਂ। ਇੱਥੇ ਮੈਂ ਦੂਸਰੇ ਦਾ ਸਨ ਕਾਰਡ ਹੈ ਕਿ ਮੂਨ ਕਾਰਡ ਆ? ਮੈਂ ਪਤਾ ਉਸ ਤੇ ਤਾਂ ਉੱਤੇ ਆਪਾਂ ਨੂੰ ਪੈਸੇ ਮਿਲਣਗੇ ਭਾਈ।
ਬਹੁਤ ਬਹੁਤ ਧੰਨਵਾਦ
ਏਦਾਂ ਏਦਾਂ ਵਾਲੇ ਮਿਲੂਗੇ। ਦੇਖ, ਏਦਾਂ ਕਰਕੇ,
ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ।
ਏਦਾਂ ਦੇਖ, ਏਦਾਂ ਮਿਲੂਗਾ ਆਪਾਂ ਨੂੰ ਦੋ।
ਲਾਈਕ ਸ਼ੇਅਰ ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ ਆ ਜੀ।
ਤੇ ਆਪਾਂ ਇਹਦੇ ਕਰਕੇ ਬਲੂਨ ਕਰਕੇ ਦੱਸਣਾ, ਇੱਕ ਬੰਦ ਕਰਕੇ ਸਨ ਕਾਰਡ ਕਿ ਮੂਨ ਕਾਰਡ।
thank you ਜੀ, thank you ਜੀ, thank you.
ਤੇ ਮੈਂ ਮੂਨ ਕਾਰਡ ਤੁਹਾਨੂੰ ਸਹੀ ਲਿਆ।
ਬਹੁਤ ਬਹੁਤ ਧੰਨਵਾਦ।
ਆਵੇ ਆ ਬਾਕਸ ਹੈ ਨਾ, ਜਦੋਂ ਮੂਨ ਕਰਦਾ।
ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ।
ਤੇਰੇ ਖਾਤੇ 'ਚ ਜਾਣਗੇ ਫੇਰ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ,
ਨਹੀਂ, ਖਾਤੇ ਥੋੜੀ ਜਾਂਦੇ ਹੁੰਦੇ ਉਹ। ਗਲਤ ਮੈਂ ਕਰਦੀ ਨਹੀਂ ਹੁੰਦੀ, ਕਿਉਂਕਿ ਮੈਨੂੰ ਪਤਾ ਹੁੰਦਾ ਜਾਂ ਆਪਾਂ ਇੱਕ ਵਾਰ ਨਾ ਦੂਜੀ ਵਾਰ ਉਧਰ ਹੀ ਜਾਂਦੇ ਹੁੰਦੇ, ਤੀਜੀ ਵਾਰ ਇੱਕ ਵਾਰ।
ਬਹੁਤ ਬਹੁਤ ਧੰਨਵਾਦ ਹੈ ਜੀ। ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਿੰਨ ਮੇਰੇ ਭੈਣ ਭਰਾ ਜੁੜ ਚੁੱਕੇ ਨੇ। ਨਾਲ ਦੀ ਨਾਲ ਲਾਈਕ ਕਰ ਦਿਓ ਜੀ, ਲਾਈਕ ਕਰ ਦਿਓ ਜੀ।
ਉਹ ਪਤਾ ਸਾਨੂੰ ਕਿਹੜੇ ਦਾ, ਪਰ ਉਹ ਦੱਸਣਾ ਹੈ।
ਬਹੁਤ ਬਹੁਤ ਧੰਨਵਾਦ।
ਉਹ ਫੋਟੋ ਤਾਂ ਵਾਧੂ ਸਾਰੀਆਂ ਹੁੰਦੀਆਂ, ਉਹਨੂੰ ਦੱਸਣਾ ਮੈਂ ਸਭ ਘਰ ਕਿਹੜਾ ਹੈ, ਮੂਨ ਕਾਰਡ ਕਿਹੜਾ, ਧਰਤੀ ਕਾਰਡ ਕਿਹੜਾ ਹੋਊਗਾ।
ਬਹੁਤ ਬਹੁਤ ਧੰਨਵਾਦ, thank you ਜੀ, thank you ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਜੀ ਬਹੁਤ ਬਹੁਤ ਸਵਾਗਤ ਹੈ ਜੀ। YouTube ਵੱਲੋਂ welcome. ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਜੀ,
ਮੰਮੀ।
ਮਿਹਰ ਭਰਿਆ ਹੱਥ ਰੱਖੇ ਪਰਿਵਾਰ ਤੇ,
ਮੰਮਾ।
ਤੰਦਰੁਸਤੀ ਰੱਖੇ ਜੀ ਤੁਹਾਨੂੰ। ਵਾਹਿਗੁਰੂ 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 ਵਾਹਿਗੁਰੂ। ਐਚ ਕੀ ਲਿਖਿਆ ਹੈ? ਐਚ। ਅੱਗੇ ਮੈਂ ਨਾਂ ਪੜ੍ਹ ਲੈਂਦਾ ਹੁੰਦਾ ਸੀ ਥੋੜ੍ਹਾ ਥੋੜ੍ਹਾ, ਉਹ ਥੋੜ੍ਹਾ ਥੋੜ੍ਹਾ ਨਾਂ ਨਹੀਂ ਆ ਰਿਹਾ, ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰੇ ਮੇਰੇ ਭੈਣ ਭਰਾਵਾਂ ਦਾ। ਲਾਇਕ, ਸ਼ੇਅਰ, ਕਮੈਂਟ ਕਰ ਦਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੱਤ ਮੇਰੇ ਭੈਣ ਭਰਾ ਜੁੜ ਚੁੱਕੇ ਨੇ, ਲਾਇਕ, ਸ਼ੇਅਰ, ਕਮੈਂਟ ਕਰ ਦਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ। ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਜੀ ਬਹੁਤ ਬਹੁਤ ਸਵਾਗਤ ਹੈ ਜੀ। YouTube ਵੱਲੋਂ welcome, ਜੀ ਆਇਆਂ ਨੂੰ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਤੁਹਾਡੇ ਪਰਿਵਾਰਾਂ ਤੇ ਜੀ, ਹਮੇਸ਼ਾ ਤੁਹਾਨੂੰ ਤੰਦਰੁਸਤੀ ਦੇਵੇ, ਬੱਚਿਆਂ ਨੂੰ ਤੰਦਰੁਸਤੀ ਦੇਵੇ, ਨਾਮ ਦੀ ਦਾਤ ਬਖਸ਼ੇ ਜੀ। ਸੱਚੇ ਪਾਤਸ਼ਾਹ ਤੁਹਾਡੀਆਂ ਸ਼ੁਭ ਕਾਮਨਾਵਾਂ ਕਰੇ ਪ੍ਰਮਾਤਮਾ। ਆਓ ਆਪਣੇ ਲਾਈਵ ਦੇ ਨਾਲ ਜੁੜੋ, ਲਾਇਕ, ਸ਼ੇਅਰ, ਕਮੈਂਟ ਕਰੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਆਪਣੇ ਲਾਈਵ ਦੇ ਨਾਲ ਜੁੜੋ ਜੀ, ਲਾਇਕ, ਸ਼ੇਅਰ, ਕਮੈਂਟ ਕਰ ਦਿਓ ਜੀ। ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਜੀ ਬਹੁਤ ਬਹੁਤ ਸਵਾਗਤ ਹੈ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ। ਸਪੋਰਟ ਮੈਸੇਜ ਭੇਜਣ ਲਈ ਤੁਹਾਡਾ thank you, ਧੰਨਵਾਦ। ਚੈਨਲ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਗਰਮ ਗਰਮ ਪੀਓ ਚਾਹ। ਬਹੁਤ ਬਹੁਤ ਧੰਨਵਾਦ ਆ ਜੀ, thank you ਜੀ, thank you.
ਆਓ ਸਾਰੇ ਮੇਰੇ ਭੈਣ ਭਰਾ ਆਪਣੀ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ ਕਮੈਂਟ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ। Thank you ਜੀ, thank you, ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਸਵਾਗਤ। YouTube ਵੱਲੋਂ welcome, ਜੀ ਆਇਆਂ ਨੂੰ। ਬਹੁਤ ਬਹੁਤ ਧੰਨਵਾਦ, thank you ਜੀ, thank you, ਬਹੁਤ ਬਹੁਤ ਧੰਨਵਾਦ ਹੈ ਜੀ। ਆਓ ਆਪਣੇ ਲਾਈਵ ਦੇ ਨਾਲ ਜੁੜ ਬੈਠੋ, ਲਾਈਕ ਸ਼ੇਅਰ ਕਮੈਂਟ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ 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 ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, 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 ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹਨਾਂ ਨੇ ਸਤਿ ਸ੍ਰੀ ਅਕਾਲ ਕਿਹਾ। ਆਓ ਆਪਣੀ ਲਾਈਵ ਦੇ ਨਾਲ ਜੁੜ ਬੈਠੇ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। YouTube ਵੱਲੋਂ welcome, ਜੀ ਆਇਆਂ ਨੂੰ ਜੀ। ਆਪਣੀ ਲਾਈਵ ਚੈਟ ਦੇ ਵਿੱਚ ਹਾਜ਼ਰੀ ਭਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਮੇਰੇ ਸਾਰੇ ਭੈਣ ਭਰਾ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ ਕਮੈਂਟ ਕਰੋ।
ਬਹਾਨਾ ਢੱਡਦਾ ਤੇ ਮੌਜ ਨਾਲ ਪੈ ਸਾਰਾ ਭੁੱਖ ਵੀ ਲੱਗਦਾ ਸੀ।
ਕੀ ਹਾਲ ਹੈ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਜੀ ਆਇਆਂ ਨੂੰ, ਜੀ ਆਇਆਂ ਨੂੰ, welcome ਜੀ। ਤੁਹਾਡਾ ਲਾਈਵ ਦੇ ਵਿੱਚ ਪਹੁੰਚਣ ਲਈ ਜੀ ਬਹੁਤ ਬਹੁਤ ਸਵਾਗਤ ਹੈ।
ਉਹ ਜਾਂਦੀ ਬੱਸ।
YouTube ਵੱਲੋਂ welcome, ਜੀ ਆਇਆਂ ਨੂੰ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੁਹਾਡੇ ਬੱਚਿਆਂ ਨੂੰ ਹਮੇਸ਼ਾ ਤੰਦਰੁਸਤੀ ਰੱਖੇ, ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੁਹਾਡੀਆਂ ਸ਼ੁਭ ਕਾਮਨਾਵਾਂ ਪੂਰੀਆਂ ਕਰੇ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਲਾਈਵ ਦੇ ਵਿੱਚ ਪਹੁੰਚਣ ਲਈ। ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢਦੇ ਹੋਏ ਸਾਡੇ ਲਾਈਵ ਦੇ ਵਿੱਚ ਤੁਸੀਂ ਪਹੁੰਚੇ। ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਲਾਈਵ ਦੇ ਵਿੱਚ ਆਉਣ ਲਈ, ਬਹੁਤ ਬਹੁਤ ਸਵਾਗਤ ਹੈ। YouTube ਵੱਲੋਂ welcome, ਜੀ ਆਇਆਂ ਨੂੰ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਧੰਨਵਾਦ ਹੈ ਜੀ। ਸੱਚੇ ਪਾਤਸ਼ਾਹ ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਵੇ, ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੁਹਾਡੀਆਂ ਸ਼ੁਭ ਕਾਮਨਾਵਾਂ ਪੂਰੀਆਂ ਕਰੇ, ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰੇ ਹੱਥ ਰੱਖੇ ਜੀ, ਨਾਮ ਦੀ ਦਾਤ ਬਖਸ਼ੇ, ਵਿੱਦਿਆ ਦੀ ਦਾਤ ਬਖਸ਼ੇ। ਹਮੇਸ਼ਾ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। YouTube ਵੱਲੋਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਬਾਏ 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 ਜੀ, ਬਾਏ ਜੀ, ਬਾਏ ਜੀ। ਮੇਰੀ ਡਿਊਟੀ ਜਾਣਾ ਹੈ। ਪੰਜ ਮਿੰਟਾਂ ਨੂੰ। ਓਕੇ ਜੀ, ਓਕੇ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ। ਤੁਹਾਡਾ ਲਾਈਵ ਦੇ ਵਿੱਚ ਆਉਣ ਲਈ ਜੀ ਬਹੁਤ ਬਹੁਤ ਸਵਾਗਤ ਹੈ। ਸੱਚੇ ਪਾਤਸ਼ਾਹ ਤੁਹਾਡੀ ਕਮਾਈ 'ਚ ਬਰਕਤਾਂ ਪਾਵੇ। YouTube ਵੱਲੋਂ welcome, ਜੀ ਆਇਆਂ ਨੂੰ। ਸਾਰੇ ਮੇਰੇ ਭੈਣ ਭਰਾ, ਜਿਹੜੇ ਮੇਰੇ ਭੈਣ ਭਰਾ ਲਾਈਵ ਦੇ ਵਿੱਚ ਜੁੜ ਬੈਠੇ ਨੇ, ਉਹਨਾਂ ਦਾ ਤਹਿ ਦਿਲੋਂ ਸਵਾਗਤ ਹੈ ਜੀ। ਸਾ ਇਹਨਾਂ ਨੇ ਸਤਿ ਸ੍ਰੀ ਅਕਾਲ ਕਿਹਾ ਜੀ। ਮੇਰੇ ਡਿਊਟੀ ਜਾਣਾ ਜੀ ਛੇ ਮਿੰਟਾਂ ਨੂੰ। ਓਕੇ ਜੀ, ਓਕੇ। ਛੇ ਮਿੰਟ ਤੁਸੀਂ ਸਾਡੀ ਲਾਈਵ ਦੇ ਵਿੱਚ ਹਾਜ਼ਰੀ ਭਰੋਗੇ। ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਿਹੜੀ ਜਗ੍ਹਾ ਤੋਂ ਤੁਸੀਂ ਆਪਣੀ ਲਾਈਵ ਦੇ ਨਾਲ ਜੁੜੇ ਹੋ ਜੀ? ਥੋੜ੍ਹੀ ਜਿਹੀ ਜਾਣਕਾਰੀ ਮਿਲ ਜਾਏ।
ਕ੍ਰਿਸ਼ਨਾ।
ਹੂੰ
ਕ੍ਰਿਸ਼ਨਾ।
ਕਰਿਸ਼ਮਾ।
ਹਮ।
ਅੰਮ੍ਰਿਤਸਰ?
ਨਹੀਂ, ਫਿਰ ਹੋਰ ਆ ਕੋਈ ਹਨਾ।
ਅੰਮ੍ਰਿਤਸਰ ਤੋਂ ਜੀ, ਠੀਕ ਹੈ ਜੀ, ਠੀਕ ਹੈ ਜੀ। ਗੁਰੂਆਂ ਪੀਰਾਂ ਦੀ ਧਰਤੀ ਹੈ ਜੀ ਅੰਮ੍ਰਿਤਸਰ। ਬਹੁਤ ਬਹੁਤ ਜੀ ਤੁਹਾਡਾ ਧੰਨਵਾਦ। ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੋਹਾਲੀ ਪਿੰਡ ਪੇਕੇ।
ਅੰਮ੍ਰਿਤਸਰ ਪਿੰਡ ਹੈ, ਨਹੀਂ ਮੋਹਾਲੀ ਪਿੰਡ ਹੈ, ਮੋਹਾਲੀ ਪਿੰਡ ਪੇਕੇ ਹੈ ਤੇ ਵਿਆਹੇ ਹੋਏ ਆ, ਮੈਨੂੰ ਸ਼ੱਕ ਹੈ ਵੀ ਅੰਮ੍ਰਿਤਸਰ ਹੈ ਨਾ।
ਅੰਮ੍ਰਿਤਸਰ।
ਠੀਕ ਹੈ ਜੀ।
ਸਹੁਰੇ ਆ ਅੰਮ੍ਰਿਤਸਰ।
ਸਹੁਰੇ ਅੰਮ੍ਰਿਤਸਰ, ਪਿੰਡ ਮੋਹਾਲੀ। ਬਹੁਤ ਵਾਟ ਆ ਜੀ, ਬਹੁਤ ਵਾਟ ਆ, ਇਹ ਤਾਂ ਸਫ਼ਰ ਹੀ ਬਹੁਤ ਆ। ਸਹੁਰਾ ਪਿੰਡ ਸ੍ਰੀ ਅੰਮ੍ਰਿਤਸਰ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ ਭੈਣ ਜੀ, ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਵੀਰੇ ਲਾਈਵ ਦੇ ਵਿੱਚ ਆਉਣ ਲਈ। ਹਾਂਜੀ। ਕਿਵੇਂ ਕਿਵੇਂ? ਹਾਂਜੀ, ਨਿਆਣਾ ਹੋ ਜੇ ਤਾਂ ਵਧੀਆ ਜੀ, ਵਧੀਆ ਯਾਰ। ਨਹੀਂ, ਇਹ ਸਮਝੋ ਗੱਲ ਜੀ ਬਾਹਰ ਬਣ ਗਈ। ਹਾਂਜੀ, ਨਿਆਣਾ ਹੋ, ਹੋ ਜੇ ਤੇ ਵਧੀਆ ਯਾਰ। ਇਹ ਕੀ ਗੱਲ ਕਿੱਧਰ ਨੂੰ ਗਈ? ਮੁੰਡਾ ਨਾ ਹੋਵੇ ਮੇਰੇ ਕੁੜੀ ਹੋ ਜੇ, ਪਰ ਜਿਹੜੇ ਬੱਚੇ ਨੇ ਆਉਣਾ ਹੋਊਗਾ।
ਕਰਿਸ਼ਮਾ ਹੀ ਆ।
ਓ ਹੋ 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 ਹੋ। I'm sorry, I'm sorry, I'm sorry, I'm sorry. ਜੀ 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 ਜੀ, ਮੁੰਡਾ ਨਾ ਹੋਵੇ ਮੇਰੇ ਕੁੜੀ ਹੋ ਜੇ, ਪਰ ਜਿਹੜੇ ਬੱਚੇ ਨੇ ਆਉਣਾ ਹੋਊਗਾ। ਮੈਂ ਤਾਂ ਚਾਕਾ ਕਰਿਸ਼ਮਾ ਹੀ ਲੱਗਦੀ ਹੈ। ਜੋ ਜੀ ਆਣਾ ਹੈ ਜੋ ਜੀ ਆਣਾ ਹੀ ਹੈ, ਜੋ ਜੀ ਜਾਣਾ ਹੈ ਜੋ ਜੀ ਜਾਣਾ ਹੀ ਹੈ। ਇਹ ਤਾਂ ਕੁਦਰਤ ਦੀ ਖੇਡ ਹੈ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਲਾਈਵ ਦੇ ਵਿੱਚ ਪਹੁੰਚਣ ਲਈ। ਯੂਟਿਊਬ ਵੱਲੋਂ welcome, ਜੀ ਆਇਆਂ ਨੂੰ ਜੀ। ਅੱਜ ਨਾ ਥੋੜ੍ਹੀ ਜਿਹੀ ਤਬੀਅਤ ਡਾਊਨ ਜੀ ਚੱਲ ਰਹੀ ਹੈ। ਅੱਜ ਠੰਡ ਵੀ ਆ ਹਨਾ,
ਠੰਡ।
ਮਹਿਸੂਸ ਹੁੰਦੀ ਠੰਡ ਥੋੜ੍ਹੀ ਥੋੜ੍ਹੀ।
ਹਮ। ਕੰਮ ਕਰਨ ਨੂੰ ਦਿਲ ਨਹੀਂ ਕਰਦਾ।
ਹੈਂ?
ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਠੰਡ ਆ।
ਅੱਛਾ, ਫਿਰ ਤੁਸੀਂ ਵਿਸਰਾਮ ਕਰ ਲਓ।
ਛੋਰਾ ਤੂੰ ਸੱਟ ਖਾ ਲੇਗਾ, ਬਹਿ ਜਾ ਟੇਕੇ। ਐਵੇਂ ਹੁਣ ਸਾਈਕਲ ਹੁਣ ਢਿੱਡ ਹਟ ਗਿਆ, ਢਿੱਡ ਹਟ ਗਿਆ, ਟੀਕਾ ਨਾ ਲਵਾਈਏ
ਲਵਾ ਦਿਓ।
ਹਾਂ।
ਹੈ।
ਲਵਾ ਦਿਓ।
अरे टीके का हल होता है, बेमान है तू, बेमान।
ਲਵਾ ਦਿਓ, ਠੀਕ ਆ।
ਆਓ ਜੀ, ਆਪਣੀ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ ਕਮੈਂਟ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। Thank you, thank you. ਇੱਕ ਮੇਰੀ ਸਕੂਟਰੀ ਦਾ ਟਾਇਰ ਪੈਂਚਰ ਹੋ ਗਿਆ, ਉਹ ਅੱਜ ਪੈਂਚਰ ਲਵਾਉਣਾ, ਅੱਜ ਸ਼ਹਿਰ ਜਾਣਾ ਸੀਗਾ ਤੇ ਕਿਸੇ ਕਾਰਨਾਂ ਕਰਕੇ ਫਿਰ ਅੱਜ ਸ਼ਹਿਰ ਕੈਂਸਲ ਕਰ ਦਿੱਤਾ ਗਿਆ। ਬੱਚੇ ਘਰੇ ਆ, ਜੇ ਬੱਚੇ ਜਾਣਗੇ ਬੱਚਾ ਖਰਚਾ ਕਰਾਉਣਗੇ, ਇਹ ਲੈਣਾ ਉਹ ਲੈਣਾ ਹੈ ਨਾ, ਤੇ ਆਏ ਫਿਰ ਬਹੁਤ ਮੁਸ਼ਕਲ ਹੋ ਜਾਏਗਾ। ਜੇ ਬੱਚੇ ਸਕੂਲ ਚਲੇ ਜਾਂਦੇ ਅਸੀਂ ਅੱਧੇ ਪੌਣੇ ਘੰਟੇ 'ਚ ਮੁੜ ਆਉਣਾ ਸੀ। ਜਦੋਂ ਬੱਚੇ ਨਾਲ ਹੋਣ, ਜਦੋਂ ਸ਼ਹਿਰ 'ਚ ਵੜ ਗਏ, ਇਹ ਲੈਣਾ ਉਹ ਲੈਣਾ, ਆਹ ਲੈਣਾ ਆਹ ਲੈਣਾ, ਫਿਰ ਖਰਚਾ ਜ਼ਿਆਦਾ ਹੋ ਜਾਂਦਾ। ਇਸ ਕਰਕੇ ਓਨੇ ਤੇਲ 'ਤੇ ਨਹੀਂ ਲੱਗਦੇ ਜਿੰਨੇ ਬੱਚੇ ਲਵਾ ਦਿੰਦੇ। ਚਲੋ ਕੋਈ ਨਹੀਂ, ਸੱਚੇ ਪਾਤਸ਼ਾਹ ਕਿਰਪਾ ਕਰੇ। ਨੰਨੋ ਆ ਬੰਦ ਕਰ ਦੀ, ਆਓ ਕੂਲਰ ਬੰਦ ਕਰ ਗਿਆ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ। ਤੁਸੀਂ ਲਾਈਵ ਦੇ ਨਾਲ ਇਸੇ ਤਰ੍ਹਾਂ ਹੀ ਜੁੜੇ ਰਹੋ। ਮੈਂ ਪੰਜ ਮਿੰਟ ਰੁਕੋ, ਮੈਂ ਕੱਪ ਫੜਾਇਆ ਵਾਂ, ਮੈਂ ਆਪਦੀ ਵਾਈਫ ਕੋ ਨਾਲੇ ਮਿਲਿਆ ਵਾਂ। उसको बोलते हैं हम लोग को ठंड लगती है, कभी कभी बुखार ना हो जाए, मैं इसलिए मैं पता लेने चला है भाई मेरी वाइफ को बुखार ना हो जाए, पाला लगती है, इस करके क्या हो गया। ਇਹਦਾ ਬਾਲ ਥੋੜਾ ਜਿਹਾ ਖੱਟ ਜਿਹਾ ਪਿਆ ਨਾ, ਇੱਥੇ ਕਹਿ ਪੈਂਦੀ ਕਿੱਥੇ
ਪੈਸੇ ਪਵਾ ਪਵਾ ਕੇ ਲੱਤਾਂ ਤੇ ਨਾ ਬਹੁਤ ਜਵਾਕਾਂ ਦੇ ਮਾਂ ਪਿਓ ਦਾ ਭਤੀਜਾ ਤੇ ਭਤੀਜੀ ਦੇ ਮਾਂ ਪਿਓ ਸਾਡੀ ਤੇ ਉਹ ਕਹਿੰਦੀ ਬਹੁਤ ਗਰੀਬ ਆ, ਪਿਓ ਉਹਦਾ ਦਿਹਾੜੀਆਂ ਕਰਦਾ ਤੇ ਉਹਨੂੰ ਦਿਹਾੜੀਆਂ ਤੇ ਲਾ ਕੇ ਆਪ ਗੱਡੀਆਂ ਗੱਡੀ ਲੈ ਲਈ, ਪੈਸੇ ਪਵਾ ਪਵਾ ਕੇ ਐਸ਼ ਕਰਦੀ ਫਿਰਦੀ ਤੇ ਉਹ ਫਿਰ ਦਿਹਾੜੀਆਂ ਕਰ ਕਰਕੇ ਟਾਈਮ ਪਾਸ ਕਰਦੇ।
ਤੁੱਕਾ ਲਾ ਦੀ, ਤੁੱਕਾ ਤੁੱਕਾ ਲਾ
ਪਤਾ ਨੀ ਕਹਿੰਦੀ ਨਾ ਤਾਂ ਹੁਣ ਮੇਰੇ ਮਾਂ ਪਿਓ ਕੁਛ ਦਿੰਦੇ ਆ।
ਹੈ।
ਵੇਖ ਲਾ ਪੈਸੇ ਦਾ ਬੇਈਮਾਨਾ ਹੋ ਜਾਂਦਾ। ਕਹਿੰਦੀ ਨਾ ਤਾਂ ਮੇਰੇ ਮਾਂ ਪਿਓ
ਉਹ ਮਾਂ ਪਿਓ ਫਿਰ ਸਹੀ ਸਮਝਾਉਂਦੇ ਹੋਣਗੇ ਨਾ ਵੀ ਸਹੀ ਤਰੀਕੇ ਨਾਲ ਚੱਲ ਤੂੰ। ਫਿਰ ਮਾਂ ਪਿਓ ਨੇ ਤਾਂ ਇਹੀ ਸਮਝਾਉਣਾ ਹਨਾ।
ਹਮ।
ਹੱਸਦੀ ਆ, ਗੈਸ ਬੰਦ ਕਰ ਦਿਆ ਕਰ।
ਸੋਸ਼ਲ ਮੀਡੀਆ ਬਹੁਤ ਅੱਛੀ ਚੀਜ਼ ਹੈ।
ਹਾਂ, ਬਹੁਤ ਅੱਛੀ ਚੀਜ਼ ਹੈ, ਆਪਾਂ ਕਦੋਂ ਨਹੀਂ ਮਾੜੀ ਚੀਜ਼ ਹੈ, ਬਹੁਤ ਅੱਛੀ ਚੀਜ਼ ਹੈ। ਆ ਜਾਓ ਮੇਰੇ ਵੀਰ ਭੈਣ ਭਰਾ, ਕਿੱਧਰ ਚਲੇ ਗਏ? ਮੇਰੇ ਨਾਲ ਯਾਰ ਕੋਈ ਨਹੀਂ ਜੁੜਦਾ, ਐ ਕਾਹਤੋਂ ਕਰਦੇ ਆ ਚੰਦਰਿਓ? ਹੈਂ, ਮੈਂ ਚਾਰ ਵਜੇ ਦਾ ਉੱਠਿਆ, ਮੈਂ ਚਾਰ ਵਜੇ ਦਾ ਮੈਂ ਉੱਠ ਕੇ ਤੁਹਾਡੇ ਪ੍ਰਤੀ ਅਰਦਾਸ ਬੇਨਤੀ ਕੀਤੀ ਬਾਬੇ ਅੱਗੇ। ਮੈਂ ਕਿਹਾ ਬਾਬਾ ਮੇਰੇ ਜਿਹੜੇ ਭੈਣ ਭਰਾ ਉਹ ਕਿੱਥੇ ਚਲੇ ਗਏ ਨੇ, ਗੁੱਸੇ ਹੋ ਗਏ ਆ ਜਾਂ ਕੋਈ ਮੈਨੂੰ ਕੋਈ ਮੇਰੇ 'ਚ ਕਮੀ ਪੇਸ਼ੀ ਹੈ, ਉਹ ਵੀ ਦੱਸੋ ਯਾਰ। ਹੈ ਇਸ ਕਰਕੇ ਤੁਸੀਂ ਜ਼ਰੂਰ ਮੈਨੂੰ ਦੱਸੋ ਮੇਰੇ 'ਚ ਕੋਈ ਕਮੀ ਪੇਸ਼ੀ ਹੈ ਭਾਈ, ਆਪਾਂ ਉਹ ਦੂਰ ਕਰਾਂਗੇ। ਇੱਕ ਨਾ ਭੈਣ ਭਰਾ ਮੈਨੂੰ ਬਹੁਤ ਜ਼ੋਰ ਲਾਈ ਜਾ ਰਹੇ ਆ ਬਾਹਰ, ਮੈਂ ਜਦੋਂ ਨਿਕਲਦਾ ਨਾ ਉਹ ਕਹਿੰਦੇ ਆ ਤੁਸੀਂ ਦੁਕਾਨਿਆਂ 'ਤੇ ਵੀਡੀਓ ਪਾਇਆ ਕਰੋ ਦੋਨੇ ਜੀ। ਦੁਕਾਨਾਂ 'ਤੇ ਕਦੇ ਵਾਸਤੇ ਵੀਡੀਓ ਨਹੀਂ ਪਾਵਾਂਗੇ ਬਾਈ ਜੀ, ਭਰਾ ਜੀ।
ਕਿਹਨੇ ਕਿਹਾ?
ਸਾਰੇ ਹੀ ਕਹਿੰਦੇ ਬਾਹਰ, ਸਾਰੇ ਹੀ ਸਾਰੇ ਹੀ ਕਹਿੰਦੇ ਆ
ਹੈਂ? ਕਿੱਥੇ ਕਿੱਥੇ?
ਬਾਹਰ ਵੀ ਘਰੇ ਤੁਸੀਂ ਵੀਡੀਓ ਪਾਇਆ ਕਰੋ। ਕਾਕਾ ਚੈਨ ਢਿੱਲੇ ਹੋ ਜਾਣੇ, ਲੈਣ ਲੱਗ ਜਾਣੇ, ਮੁੜ ਕੇ ਮੈਂ ਨਹੀਂ ਜਾਣਾ।
ਆਪਣੇ ਪਿੰਡ 'ਚ?
ਸਾਰੇ ਬਾਹਰੋਂ ਬਾਹਰੋਂ ਵੀ ਜਿੱਧਰ ਨੂੰ ਜਾਣਾ ਉੱਧਰ ਨੂੰ ਹੀ ਕਹਿੰਦੇ ਯਾਰ ਸਾਰੇ ਹੀ ਨੌਜਵਾਨ।
ਸਹੀ, ਅੱਜ ਕੱਲ੍ਹ ਚੱਲਦਾ ਹੈ।
ਕੋਈ ਗੱਲ ਨਹੀਂ, ਮੈਂ ਲੈਣ ਲੱਗ ਜਾਂਦੇ, ਮੈਂ ਮੁੜ ਕੇ ਜਾਣਾ ਨਹੀਂ। ਤੁਸੀਂ ਤਾਂ ਬਹੁਤ ਔਖਾ ਕਰਦੇ ਬਈ ਘਰੇ ਰਹਿ ਕੇ ਵੀ, ਇੰਨਾ ਔਖਾ ਕਰਦੇ ਆ ਨਾ ਮੱਤ ਪੁੱਛ।
ਤੇ ਉਹ
ਹੋਰ ਸਹੁੰ ਲੱਗੇ ਇੰਨਾ ਮਨ ਦੁਖੀ ਹੁੰਦਾ ਵੇ। ਜਾ ਵੱਡੇ ਤੁਸੀਂ ਮਾੜਾ ਮੋਟਾ ਪੜ੍ਹ ਲਓ, ਤੁਹਾਡਾ ਚਾਰ ਚੱਕ ਅੱਖਰ ਮਨ ਚ ਆ ਜਾਣਗੇ ਤਾਂ ਫਿਰ ਕਿੱਡੀ ਕੁ ਵੱਡੀ ਗੱਲ ਆ। ਉਹ ਨਾ ਉਹ ਕੁੜੀ ਨੂੰ ਆਵਾਂ ਵੀ ਮੈਂ ਜਾ ਕੇ ਲੱਸੀ ਲਿਆਵਾਂ, ਲੋਕੀ ਲੱਸੀ ਲਈ ਜਾਂਦੇ ਆ, ਨੌ ਵੱਜ ਗਏ ਆ, ਨਾ ਇਹ ਤੁਰਦੀ ਆ। ਕਾਹਦੀ ਗੱਲ ਆ? ਮੇਰੇ ਨਾਲ ਸਹੁੰ ਖਾ ਬਈ ਅਗਲੀ ਦਰਗਾਹ ਨੂੰ ਤੂੰ ਵਿਆਹ ਨਾ ਕਰਾਏਂਗੀ।
ਮੈਂ ਤਾਂ ਹੁਣ
ਨਾ ਮੈਂ ਕਰਾਉਣਾ ਬਸ।
ਮੈਂ ਤਾਂ ਹੁਣ ਵਿਆਹ ਛੱਡਣ ਨੂੰ ਤਿਆਰ ਹਾਂ।
ਨਾ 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 ਨਾ, ਕਾਨ ਪਕੜਾ ਹੈ, ਸ਼ਾਦੀ ਨਹੀਂ ਕਰਾਨਾ ਹੈ। ਬਹੁਤ ਬੰਦਾ ਮੁਸੀਬਤ ਚ ਆ ਜਾਂਦਾ ਹੈ, ਬਹੁਤ।
ਕਮਾਈ ਕਰਨ ਲਈ ਯੂਟਿਊਬ ਤੇ ਕੋਈ ਮੇਲ ਭੇਜੀ ਆਪਣੇ ਵੀਡੀਓ ਵਿੱਚ ਫੋਟੋ।
ਮੈਂ ਲਿਆਉਣਾ ਲੱਸੀ ਦਾ।
ਆਹ ਕੀ ਆ ਮੰਮੀ? ਮੇਲ ਕੋਈ ਆਪਾਂ ਨੂੰ।